ਉਹ ਅੰਕਲ ਸਾਹਮਣੇ ਬੈਠੇ, ਉਹਨਾਂ ਤੋਂ ਪੁੱਛਦਾ। ਕੀ ਹਾਲ ਐ ਅੰਕਲ ਜੀ?
ਠੀਕ ਠਾਕ ਬੇਟਾ।
ਜੀ, ਮੈਂ ਬਾਬਾ ਘੜੋਲ ਸਾਹਿਬ ਦੇ ਜਾਣਾ।
ਤੂੰ ਉੱਥੇ ਕੀ ਲੈਣ ਜਾਣਾ ਆ?
ਬਾਬਾ ਜੀ, ਬਸ 2 ਕਿਲੋ ਲੱਡੂ ਸੁੱਕੇ ਸੀਗੇ, ਹੁਣ ਚੜ੍ਹਾਉਣ ਜਾਣਾ ਸੀ।
ਘੜੋਲੀ ਸ਼ਾਹ ਦਾ ਨਹੀਂ ਪਤਾ ਤੇ ਭੈਣੀ ਉਹਨੂੰ ਸੁੱਖੇ ਲੱਡੂ ਹੈਂ।
अब जाके आया मेरे बेचैन दिल को करार।
दिलबर तुझे मिलने को कब से था मैं बेकरार।
ਡੈਡੀ, ਤੂੰ ਰਿਸ਼ਤੇ ਬੜੇ ਕਰਾਉਣਾ ਵਾ।
ਹਾਂ ਕਾਕਾ, ਰਿਸ਼ਤੇ ਕਰਾਈ ਦੇ, ਤੈਨੂੰ ਕਾਹਦੀ ਤਕਲੀਫ ਐ?
ਡੈਡੀ, ਆਹ ਲੈ ਅੱਖਾਂ ਦੀ ਦਵਾਈ।
ਇਹ ਕੀ ਕਰਨੀ ਐ?
ਨਾ, ਆਪਣਾ ਮੁੰਡਾ ਕੁਆਰਾ ਬੈਠਾ ਵਾ ਤੇ ਤੂੰ ਦੂਜਿਆਂ ਦੇ ਰਿਸ਼ਤੇ ਕਰਾਈ ਜਾਂਦਾ। ਸਰ ਆ ਗਿਆ ਓਏ ਸਰ।
ਕਾਕਾ, ਕਿੱਧਰ ਲੇਟੀ ਜਾਂਦੇ? ਪੜ੍ਹ ਲੋ, ਪੜ੍ਹ ਲੋ, ਵੱਡੀਆਂ ਵੱਡੀਆਂ ਗੱਡੀਆਂ ਤੇ ਝੂਟੋਗੇ।
ਸਰ ਜੀ, ਤੂੰ ਤਾਂ ਪੜ੍ਹਿਆ ਲਿਖਿਆ ਵਾ, ਤੂੰ ਤਾਂ ਸਾਈਕਲ ਤੇ ਹੁੰਨਾ ਤੇ ਸਾਨੂੰ ਤੂੰ ਗੱਡੀਆਂ ਤੇ ਕਹਿਣਾ ਵਾ।